ਬਾਈਆਂ।
ਅੱਛਾ, ਪੈਗ ਲੱਗਿਆ ਹੋਊ।
ਪੂਰਾ ਬੱਤ ਨੱਬੇ ਦੇ ਮੀਟਰ।
ਅੱਛਾ।
ਤੂੰ ਮੇਰਾ ਬਾਈਆਂ। ਮੈਂ ਹਾਂਜੀ ਦੱਸੋ ਵੀਰੇ ਕੀ ਕੰਮ।
ਠੀਕ ਹੈ।
ਹੁਣ ਸਾਨੂੰ ਤਾਂ ਆਪ ਜ਼ਿੰਮੇਵਾਰੀ, ਆਪ ਦਾ ਆਪਦੇ ਜ਼ਿੰਮੇਵਾਰੀ ਚ ਮੈਂ ਦੇਖ ਸੜਕ ਮਹੀਂਪੁਰ ਤੇ ਥੋੜੀ ਜੀ।
ਹਾਂ।
ਇਹ ਪੈਲਸ ਆਪਣਾ।
ਹੂੰ।
ਮੈਂ ਕਿਹਾ ਵਿਆਹ ਬੁੱਕ ਕਰਾਉਣਾ, ਦੇਖ ਲੈ ਦੱਸਦੇ ਆਪਾਂ ਡੇਟ ਲਿਖਾ ਦਿੰਦੇ ਆ ਦਫ਼ਤਰ 'ਚ ਜਾ ਕੇ, ਮੈਨੇਜਰ ਬੈਠਾ।
ਹੂੰ।
ਨਹੀਂ ਦੱਸਦੇ ਬਾਈ ਪੈਲਸ ਆਪਣਾ। ਮੈਂ ਕਿਹਾ ਨਹੀਂ, ਇਹ ਤਾਂ ਸਾਡੇ ਫੁੱਫੜ ਜੀ ਦਾ ਵੀ ਵੀ ਸਾਡੀ ਜ਼ਿੰਮੇਵਾਰੀ ਹੈ ਸਾਰੀ।
ਹੂੰ। ਹੂੰ।
ਮੈਂ ਤੂੰ ਕੰਮ, ਮੈਨੂੰ ਲੱਗਦਾ ਯਾਰ ਤੂੰ ਵੀਡੀਓ ਬਣਾਉਣਾ ਹੁੰਦਾ ਉਹੀ ਬੰਦਾ।
ਹੂੰ।
ਮੈਂ ਤਾਂ ਨਾ ਫੋਟੋ ਕਰਾਉਣੀ ਆ।
ਹੂੰ।
ਮੈਂ ਕਿਹਾ ਕਰਾ ਲਾ ਫੋਟੋ, ਕੋਈ ਗੱਲ ਨਹੀਂ, ਤਾਂ ਕੀ ਆ, ਤੂੰ ਭਰਾ ਆਪਣਾ।
ਅੱਛਾ।
ਭਾਈ ਫੋਟੋ ਕਰਾ ਲਈ, ਭਾਗ ਗਿਆ।
ਹੂੰ। ਅੱਛਾ।
ਗਿਆ ਵਾ ਭਾਈ, ਪੰਦਰਾਂ ਕੁ ਮਿੰਟਾਂ ਬਾਅਦ ਫੇਰ ਆ ਗਿਆ, ਨਾਲ ਆਪਦੇ ਘਰ ਨੂੰ ਲਈ ਆ ਪਤੰਦਰ।
ਸਤਿ ਸ੍ਰੀ ਅਕਾਲ ਦੋਸਤੋ। ਸੋ ਕਈ ਵਾਰੀ ਕੁਝ ਚੀਜ਼ਾਂ ਹੋ ਜਾਂਦੀਆਂ ਜ਼ਿੰਦਗੀ 'ਚ। ਸੋ ਅਸੀਂ ਜੰਗ ਦੇ ਨਾਲ, ਸਾਡੇ ਵੀਰ ਦੇ ਨਾਲ ਵੀਡੀਓ ਪਾਉਣਾ, ਵੱਡੇ ਦੇ ਨਾਲ। ਇਹ ਕਹਿੰਦਾ ਇਹ ਹੁੰਦਾਗਾ ਆਪਣੇ ਪੈਲਸ ਦੇ ਵਿੱਚ ਕੰਮ ਤੇ ਜਾਂਦਾ, ਕੰਮ ਕਰਦਾ ਉੱਥੇ। ਇੱਕ ਇਹਦੇ ਨਾਲ ਕੋਈ ਉੱਥੇ ਜਿਹੜੀ ਘਟਨਾ ਵਾਪਰੀ ਅੱਜ ਦੱਸੀ ਆ ਵੀਰ ਨੇ। ਸੋ ਕਹਿੰਦਾ ਯਾਰ ਬੜਾ ਸਵਾਦ ਵੀ ਆਇਆ ਉਹ। ਤੇ ਜਿਹੜੀ ਇਹਦੇ ਨਾਲ ਘਟਨਾ ਵਾਪਰੀ ਆ, ਆਪਾਂ ਜੰਗ ਵੀਰ ਤੋਂ ਹੀ ਪੁੱਛਾਂਗੇ ਇਹਦੀ ਜ਼ੁਬਾਨੀ, ਕਿਉਂਕਿ ਇਹਦੇ ਨਾਲ ਹੀ ਉਹ ਵਾਪਰੀ ਆ ਘਟਨਾ। ਜੰਗ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਤੂੰ ਕਹਿੰਦਾ ਸੀ ਪੈਲਸ ਵਾਲੀ ਘਟਨਾ ਸੀ ਜਿਹੜੀ, ਵੀ ਪ- ਅਸਲ ਦੇ ਵਿੱਚ ਹੋਇਆ ਕੀ, ਕਿਵੇਂ ਬਣਿਆ?
ਹਾਂਜੀ। ਉਹ ਨਾ ਪੈਲਸ ਦੇ ਵਿੱਚ ਕੀ ਬਣਿਆ, ਮੈਂ ਤੁਹਾਨੂੰ ਗੱਲ ਸੁਣਾ। ਮੈਂ ਨਾ ਪੈਲਸ ਦੇ ਵਿੱਚ ਕੰਮ ਆ, ਮਹਾਰਾਜਾ ਪੈਲਸ ਖੱਟ ਲਿਆ।
ਠੀਕ ਹੈ।
ਚਲੋ ਮੈਂ ਉੱਥੋਂ ਕਿਚਨ ਵੇਸਟ ਵੀ ਚੱਕ ਲਿਆਉਣਾ ਆਪਣਾ ਫਾਰਮ।
ਠੀਕ ਹੈ।
ਬਾਕੀ ਮੈਂ ਉੱਥੇ ਗੌਰ ਰੱਖਦਾ ਸਾਰੀ ਆਲੇ ਦੁਆਲੇ।
ਠੀਕ ਹੈ।
ਮੈਂ ਕੁਰਸੀ ਡਾਹੀ ਆ, ਆਪਾਂ ਤਾਂ ਆਪਦੇ ਕੰਮ ਤੇ ਬੈਠਿਆ।
ਠੀਕ ਹੈ।
ਆਪਾਂ ਨੂੰ ਮੈਂ ਜਨਰੇਟਰ ਦੀ ਰਾਖੀ ਬੈਠਾ, ਐ ਬੈਠਾ ਮਸਤੀ ਜਬੂਰੀ ਚ।
ਠੀਕ ਹੈ। ਹਾਂ।
ਚਲ ਐ ਆਲੇ ਦੁਆਲੇ ਆਪਾਂ ਨਿਗਾਹ ਸਾਰੀ ਰੱਖਣੀ ਆ, ਕੰਮ ਆਪਣਾ।
ਹਾਂ, ਜੋ ਤੇਰਾ ਕੰਮ ਆ ਉਹ।
ਕੋਈ ਬੰਦਾ ਆਇਆ ਇੱਕ, ਮੇਰੇ ਬਣੀ ਝਾਂਕੀ ਜਾਵੇ, ਲੰਘ ਗਿਆ।
ਹੂੰ। ਹੂੰ। ਹੂੰ।
ਫੇਰ ਆ ਗਿਆ ਬਾਈ, ਫੇਰ ਲੰਘ ਗਿਆ।
ਅੱਛਾ। ਹੂੰ।
ਫੇਰ ਉਹ ਬਾਈ ਅੰਦਰ ਸਟਾਲਾਂ ਸਟੂਲਾਂ ਦੇ ਗੇੜਾਂ ਦੇ ਕੇ ਵੀਹ ਕੁ ਮਿੰਟਾਂ ਬਾਅਦ ਫੇਰ ਆ ਗਿਆ।
ਅੱਛਾ।
ਮੈਂ ਕਿਹਾ ਵੀ ਬੰਦਾ ਆਪਣੀ ਮਨੀ ਗੌਰ ਨਹੀਂ ਦਿੰਦਾ, ਪਤਾ ਲੱਗ ਗਿਆ ਉਹਨੂੰ ਵੀ ਵੀਡੀਓ ਬਣਾਉਂਦੇ ਨੇ ਬੰਦੇ।
ਹੂੰ। ਹੂੰ।
ਭਾਈ ਫੇਰ ਫੇਰ ਲੰਘ ਗਿਆ, ਬੁਲਾਉਣ ਦਾ ਹੀ ਆ ਨਾ ਬਤੰਦਰ ਦਾ ਨਾ।
ਅੱਛਾ, ਬੁਲਾਵੇ ਹੈ ਨੀ। ਅੱਛਾ।
ਭਾਈ ਚੌਥੀ ਵਾਰੀ ਆ ਗਿਆ, ਗੱਲ ਮੁਕਾ ਤੂੰ ਬਾਈ।
ਹੂੰ। ਹੂੰ।
ਮੈਂ ਹਾਂਜੀ, ਤੇਰਾ ਪਿੰਡ ਕਿਹੜਾ?
ਹੂੰ।
ਮੈਂ ਕਿਹਾ ਜੀ ਟਿੱਬਾ।
ਹੂੰ।
ਹਾਂ, ਮੈਨੂੰ ਲੱਗਦਾ ਬਾਈ ਤੂੰ ਉਹੀ ਆ।
ਹੂੰ।
ਮੈਂ ਕਿਹਾ ਕਿਹੜਾ?
ਹੂੰ।
ਮੈਂ ਜਾਣ ਕੇ ਬਣ ਗਿਆ ਉਹ ਜਿਹੜਾ ਵੀਡੀਓ ਹੀ ਪਾਉਣਾ ਹੁੰਦਾ।
ਅੱਛਾ। ਅੱਛਾ।
ਮੈਂ ਹਾਂਜੀ ਹਾਂ, ਅੱਛਾ ਤੂੰ ਮੇਰਾ ਬਾਈ ਆ ਫਿਰ। ਹਾਂ ਹਾਂ ਹਾਂ, ਇਹ ਪੈਲਸ ਆਪਣਾ ਹੈ?
ਅੱਛਾ।
ਮੈਂ ਕਿਹਾ ਤੂੰ ਕੰਮ ਦੱਸ ਕੀ ਆ।
ਹੂੰ।
ਨਾ ਨਾ ਪੈਲਸ ਆਪਣਾ ਹੈ।
ਅੱਛਾ।
ਮੈਂ ਕਿਹਾ ਜੀ ਨਹੀਂ, ਦੱਸੋ ਤੁਸੀਂ।
ਹੂੰ।
ਉਹ ਨਹੀਂ ਯਾਰ ਤੂੰ ਮੇਰਾ ਬਾਈ ਆ ਪੂਰਾ ਬੱਤ ਨੱਬੇ ਦੇ ਮੀਟਰ,
ਅੱਛਾ, ਪੈਗ ਲੱਗਿਆ ਹੋਊ। ਅੱਛਾ।
ਤੂੰ ਮੇਰਾ ਬਾਈ ਆ। ਮੈਂ ਹਾਂਜੀ ਦੱਸੋ ਵੀਰੇ ਕੀ ਕੰਮ।
ਠੀਕ ਹੈ।
ਹੁਣ ਸਾਨੂੰ ਤਾਂ ਆਪ ਜ਼ਿੰਮੇਵਾਰੀ, ਆਪ ਦਾ ਆਪਦੇ ਜ਼ਿੰਮੇਵਾਰੀ ਚ ਮੈਂ ਦੇਖ ਸੜਕ ਮਹੀਂਪੁਰ ਤੇ ਥੋੜੀ ਜੀ।
ਹਾਂ।
ਇਹ ਪੈਲਸ ਆਪਣਾ।
ਹੂੰ।
ਮੈਂ ਕਿਹਾ ਵਿਆਹ ਬੁੱਕ ਕਰਾਉਣਾ, ਦੇਖ ਲੈ ਦੱਸਦੇ ਆਪਾਂ ਡੇਟ ਲਿਖਾ ਦਿੰਦੇ ਆ ਦਫ਼ਤਰ 'ਚ ਜਾ ਕੇ, ਮੈਨੇਜਰ ਬੈਠਾ।
ਹੂੰ।
ਨਹੀਂ ਦੱਸਦੇ ਬਾਈ ਪੈਲਸ ਆਪਣਾ। ਮੈਂ ਕਿਹਾ ਨਹੀਂ, ਇਹ ਤਾਂ ਸਾਡੇ ਫੁੱਫੜ ਜੀ ਦਾ ਵੀ ਵੀ ਸਾਡੀ ਜ਼ਿੰਮੇਵਾਰੀ ਹੈ ਸਾਰੀ।
ਹੂੰ। ਹੂੰ।
ਮੈਂ ਤੂੰ ਕੰਮ, ਮੈਨੂੰ ਲੱਗਦਾ ਯਾਰ ਤੂੰ ਵੀਡੀਓ ਬਣਾਉਣਾ ਹੁੰਦਾ ਉਹੀ ਬੰਦਾ।
ਹੂੰ।
ਮੈਂ ਤਾਂ ਨਾ ਫੋਟੋ ਕਰਾਉਣੀ ਆ।
ਹੂੰ।
ਮੈਂ ਕਿਹਾ ਕਰਾ ਲਾ ਫੋਟੋ, ਕੋਈ ਗੱਲ ਨਹੀਂ, ਤਾਂ ਕੀ ਆ, ਤੂੰ ਭਰਾ ਆਪਣਾ।
ਅੱਛਾ।
ਭਾਈ ਫੋਟੋ ਕਰਾ ਲਈ, ਭਾਗ ਗਿਆ।
ਹੂੰ। ਅੱਛਾ।
ਗਿਆ ਵਾ ਭਾਈ, ਪੰਦਰਾਂ ਕੁ ਮਿੰਟਾਂ ਬਾਅਦ ਫੇਰ ਆ ਗਿਆ, ਨਾਲ ਆਪਦੇ ਘਰ ਨੂੰ ਲਈ ਆ ਪਤੰਦਰ।
ਅੱਛਾ।
ਆ ਬਾਈ ਆ ਨਾ ਜਿਹੜਾ ਆਪਣਾ ਭਾਈ ਆ ਇਹ।
ਹਾਂ। ਅੱਛਾ।
ਇਹ ਟਿੱਬੇ ਤੋਂ ਹੈ।
ਅੱਛਾ।
ਇਹ ਪੈਲਸ ਇਹਨਾਂ ਦਾ ਹੈ।
ਹਾਂ, ਘਰ ਵਾਲੀ ਨੂੰ ਕਹਿਣਾ।
ਹਾਂ, ਇਹ ਮਾਲਕ ਨੇ ਪੈਲਸ ਦੇ।
ਅੱਛਾ।
ਉਹ ਮਹਾ ਵੀਰੇ, ਮੈਂ ਤਾਂ ਕਹਣਾ ਮਾਲਕ ਦਾ ਸਾਡੇ ਫੁੱਫੜ ਜੀ ਨੇ ਵੀ ਕਾਮਰੇਡ ਥੰਦੇ ਵਾਲੇ ਤੋਂ।
ਹੂੰ। ਹੂੰ।
ਨਾ ਨਾ, ਤੂੰ ਹੀ ਮਾਲਕ ਹੋ, ਤੁਸੀਂ ਓਨਰ ਹੋ ਜੀ ਇਹਦੇ।
ਹੂੰ।
ਮੇਰਾ ਪੜਿਆ ਵਾ ਵੀ ਜਾਂਦਾ ਬੰਦਾ।
ਅੱਛਾ।
ਪੂਰਾ ਵਾ ਓਨਰ ਹੋ ਤੁਸੀਂ। ਨਾ ਨਾ ਜੀ ਸਰਦਾਰ ਜੀ।
ਹੂੰ।
ਐਂ ਕਰੇ ਬਾਈ ਯਾਰ, ਮੇਰੇ ਨਾਲ ਫੋਟੋ ਇੱਕ ਹੋਰ ਕਰਾ।
ਅੱਛਾ।
ਉਹ ਵਿਚਾਰੀ ਘਰ ਵਾਲੀ ਉਹਦੀ ਬੇਸ਼ਰਮੀ ਜੀ ਮੰਨੇ, ਮੇਰਾ ਮੈਨੂੰ ਵੀ ਆਵੇ ਯਾਰ ਬੇਸ਼ਰਮੀ।
ਹਾਂ।
ਫੇਰ ਕਰਾ ਲਈ ਫੋਟੋ।
ਹੂੰ।
ਜਾਂ ਫੇਰ ਮਿਲਾਂਗੇ ਵੀਰੇ ਕਦੇ।
ਅੱਛਾ।
ਮਹਾ ਜਿਉਂਦੇ ਰਹੇ ਤਾਂ ਚੱਲ ਤੈਨੂੰ ਮਹਾ ਮੋਟਰ ਦੀ ਸੱਦਾਂ ਕਦੇ ਆਇਆ।
ਅੱਛਾ।
ਫੇਰ ਬਈ ਚੰਗਾ ਵੀਰੇ, ਓਕੇ।
ਹੂੰ।
ਫੇਰ ਦੂਜੇ ਤੀਜੇ ਦਿਨ ਬਾਅਦ ਫੇਰ ਮਿਲ ਗਿਆ, ਵੀਰੇ ਮੈਨੂੰ ਮਾਫ ਕਰ ਦੀ। ਮਹਾ ਮੈਂ ਤਾਂ ਕੋਈ ਕਹਿ ਨਹੀਂ ਤੈਨੂੰ।
ਅੱਛਾ।
ਉਹਦੇ ਖਾਦੀ ਪੀਤੀ ਕੋਈ ਕਹਿ ਨਹੀਂ ਗਿਆ।
ਅੱਛਾ।
ਉਹ ਮਹਾ ਉਹਦਾ ਜਿਹੜਾ ਨਾਂਗਾ ਟਾਈਮ ਨਾਂਗਾ, ਬਸ ਵਿਆਹ 'ਚ ਹੀ ਸੀਗਾ।
ਠੀਕ ਆ।
ਕਈ ਵਾਰੀ ਇਹੋ ਜਿਹੇ ਵੀ ਭਾਈ ਮਿੱਤਰ ਪਿਆਰੇ ਟੱਕਰ ਜਾਂਦੇ ਨੇ।
ਨਾ ਚੱਲ ਵਧੀਆ, ਇਹ ਤਾਂ ਚੰਗੀ ਗੱਲ ਆ, ਹਾਸੇ ਖੇਡੇ ਹੋ ਜਾਂਦੇ ਨੇ।
ਹੋ ਜਾਂਦੇ ਨੇ ਹਨਾ।
ਸੋ ਦੋਸਤੋ, ਇੰਨੀਆਂ ਜਿਹੀਆਂ ਗੱਲਾਂ ਹੁੰਦੀਆਂ ਸਾਡੇ ਹਾਸੇ ਖੇਡੇ ਵਾਲੀਆਂ, ਤੇ ਜੰਗ ਦੇ ਨਾਲ ਅਸੀਂ ਅ- ਅਕਸਰ ਖੇਡਦੇ ਹਾਂ, ਹੱਸਦੇ ਹਾਂ। ਇਹਦੀਆਂ ਗੱਲਾਂ ਵੀ ਸਾਨੂੰ ਵਧੀਆ ਲੱਗਦੀਆਂ ਤੇ ਸੁਭਾਅ ਵੀ ਬੜਾ ਚੰਗਾ ਜਿਹਾ ਚੱਕੀ ਫਿਰਦਾ। ਸੋ ਵੀਡੀਓ ਜੇ ਤੁਹਾਨੂੰ ਚੰਗੀ ਲੱਗੇ, ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ। ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ। ਤੇ ਸਾਡਾ ਚੈਨਲ ਹੈ Gogi Tibbe Wala, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਵ- ਵਧੀਆ ਵੀਡੀਓ ਤੁਹਾਡੇ ਤੱਕ ਪਹੁੰਚਾਈਆਂ ਜਾਣ, ਤਾਂ ਜੋ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੱਸ ਖੇਡ ਲਓ ਤੇ ਆਪਣਾ ਜਿਹੜਾ ਟਾਈਮ ਹੈ ਵਧੀਆ ਲੰਘਾ ਲਓ। ਉਦੋਂ ਲਈ ਅਗਲੀ ਵੀਡੀਓ ਲੈ ਕੇ ਆ ਹਾਜ਼ਰ ਹੋਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।